ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਲਗਾਤਾਰ ਹੀ ਅੰਮ੍ਰਿਤਸਰ ਵਿੱਚ ਨਸ਼ਾ ਵੇਚਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪੁਲਿਸ ਵੱਲੋਂ ਵੀ ਨਾਕੇਬੰਦੀ ਕਰਕੇ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤੀ ਵਿਖਾਈ ਜਾ ਰਹੀ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਥਾਣਾ ਇਸਲਾਮਾਬਾਦ ਦੇ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ, ਜਦੋਂ ਪੁਲਿਸ ਨੇ ਚਾਚਾ ਭਤੀਜੀ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਨਸ਼ਾ ਬਰਾਮਦ ਕੀਤਾ ਹੈ ਤੇ ਉਹਨਾਂ ਤੋਂ ਚਾਰ ਪਿਸਤਲਾਂ ਵੀ ਬਰਾਮਦ ਕੀਤੀਆਂ ਨੇ। ਇਸ ਸੰਬੰਧੀ ਸਾਰੀ ਜਾਣਕਾਰੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦਿੱਤੀ ਹੈ।
ਤੇਰਾਂ ਪੁਆਇੰਟ ਦੋ ਦੇ ਕਰੀਬ ਕਿਲੋ ਹੀਰੋਇਨ ਹੈ, ਸੌਰੀ, ਅੱਠ ਅੱਠ ਪੁਆਇੰਟ ਦੋ ਤਿੰਨ, ਮਤਲਬ ਅੱਠ ਕਿਲੋ ਤੋਂ ਉੱਪਰ ਹੀਰੋਇਨ ਹੈ, ਛੇ ਕਿਲੋ ਓਪੀਐਮ ਹੈ, ਤੇਰਾਂ ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਇਨਹਾਂਸਰ ਹੈ ਡਰੱਗ ਦਾ, ਔਰ ਚਾਰ ਪਿਸਟਲ ਨੇ, ਸਤਾਰਾਂ ਕਾਰਟ੍ਰਿਜਸ ਨੇ। ਇਹ ਬੜੀ ਵੱਡੀ ਅ, ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹੀਰੋਇਨ ਤੇ ਓਪੀਐਮ ਦੀ, ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ, ਉਹਦੇ 'ਚ ਜਿਹੜੇ ਪਿਸਟਲ ਨੇ ਉਹ ਉਹਦੇ 'ਚ ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਹੈ, ਇੱਕ ਗਲੌਕ ਹੈ ਇਟਾਲੀਅਨ ਮੇਡ, ਬੜਾ ਸੋਫਿਸਟੀਕੇਟਿਡ, ਔਰ ਦੋ ਪੁਆਇੰਟ ਤਿੰਨ ਦੋ ਦੇ ਪਿਸਟਲ ਨੇ। ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ। ਇਹਦੇ 'ਚ ਜਿਹੜਾ ਅਦਿੱਤਿਆ ਹੈਗਾ, ਇਹ ਸਨ ਆਫ ਨੰਦ ਕਿਸ਼ੋਰ ਹੈ, ਨਿਊ ਬੰਬੇ ਵਾਲੀ ਜਿਹੜੇ ਅਹ, ਭੱਲਾ ਕਾਲੋਨੀ, ਛੇਹਰਟਾ, ਅੰਮ੍ਰਿਤਸਰ। ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਮੈਂ ਆਪਣੇ ਬਿਲਕੁਲ ਅਨਪੜ੍ਹ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ। ਸ਼ੰਭੂ ਜਿਹੜਾ ਹੈ ਉਹ ਚਾਰ ਫੋਰਥ ਕਲਾਸ ਪਾਸ ਹੈਗਾ, ਸਿਰਫ ਫੋਰਥ ਸਟੈਂਡਰਡ, ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ। ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿਨ ਹੈ, ਸਨੀ ਜਿਹੜਾ ਅਦਿੱਤਿਆ ਦਾ ਭਰਾ ਹੈ, ਉਹਦੀ ਬੇਟੀ ਹੈ। ਇਹਨਾਂ ਸਾਰੇ ਜਿਹੜੇ ਅਹ, ਮਤਲਬ ਕਿ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ ਕਾਰਟਲ ਤੇ ਆਰਮਸ ਕਾਰਟਲ ਚਲਾ ਰਹੇ ਸੀਗੇ। ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ, ਜਿਵੇਂ ਓਪੀਐਮ ਹੈ ਉਹ, ਤੇ ਆਰਮਸ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ, ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਹੈ, ਇਹ ਇੱਕ ਡਰੱਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਅ, ਵੱਡੀ ਕੁਆਂਟੀਟੀ ਕਰਨ ਵਾਸਤੇ ਅ, ਅ, ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ, ਉਹਦੇ ਵਾਸਤੇ ਯੂਜ਼ ਕੀਤਾ ਗਿਆ ਹੈ। ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਅ, ਸਨੀ ਹੈ, ਇਹਦੇ ਖਿਲਾਫ ਅਮ, ਤਕਰੀਬਨ ਕਿੰਨੇ ਨੇ ਜੀ ਇਹਦੇ? ਛੱਬੀ, ਛੱਬੀ ਕੇਸਿਸ ਨੇ, ਛੱਬੀ ਮੁਕੱਦਮੇ ਨੇ ਵੱਖ-ਵੱਖ ਐਨਡੀਪੀਐਸ ਐਕਟ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹੀਨੀਅਸ ਕ੍ਰਾਈਮ ਦੀਆਂ ਤਿੰਨ ਸੌ ਸੱਤ ਵਗੈਰਾ ਵੀ ਹੈ, ਆਰਮਜ਼ ਐਕਟ ਹੈ। ਔਰ ਜਿਹੜਾ ਅਦਿੱਤਿਆ ਹੈਗਾ, ਉਹਦੇ ਖਿਲਾਫ ਇਹ ਅ, ਹੁਣ ਜਿਹੜੇ ਪਹਿਲੀ ਵਾਰੀ ਇਹ ਪਰਚੇ ਦਰਜ ਹੋਏ ਨੇ ਇੱਥੇ, ਤੇ ਜਿਹੜਾ ਸ਼ੰਭੂ ਹੈ ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਵਿੱਚ ਫੜਿਆ ਗਿਆ। ਉਹਦੇ ਚ ਵੀ ਜਿਹੜਾ ਆਰਮਜ਼ ਐਕਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਆ। ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛਗਿੱਛ ਅ, ਹੋਈ ਹੈ, ਅ, ਪਤਾ ਲੱਗਿਆ ਹੈ ਕਿ ਅ, ਜਿਹੜੇ ਲੁਕੋ ਕੇ ਕਿਤੇ ਨੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ। That is why ਜਿਹੜੀ ਉਹ ਲੜਕੀ ਮੁਸਕਾਨ ਹੈ, ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ। ਉਹਨੂੰ ਪਤਾ ਸੀਗਾ ਕਿ ਕਿੱਥੇ ਇਹ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਅ, ਹੋਈ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਅ, ਸਾਰੀ ਅਸੀਂ ਵਾਜਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ, ਸੋ that ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ, ਉਹ ਵੀ ਦਿੱਤਾ ਜਾਏ। ਉਹ ਅ, ਬੇਟੀ ਹੈ ਜੀ ਉਹਨਾਂ ਦੀ, ਜਿਵੇਂ ਘਰ ਦੇ।
ਰਹਿੰਦੇ ਬੰਬੇ ਸੀ ਕਿ ਸਾਰੇ ਵੀ ਇੱਥੋਂ ਦੇ ਵਸਨੀਕ?
ਹਾਂਜੀ।
ਬੰਬੇ ਰਹਿੰਦੇ ਸੀ ਕਿ ਇੱਥੋਂ ਦੇ ਵਸਨੀਕ?
ਨਹੀਂ ਨਹੀਂ ਇੱਥੋਂ ਦੇ ਹੈ ਜੀ।
ਪਹਿਲੇ ਕਹਿੰਦੇ ਬੰਬੇ ਵੀ।
ਬੰਬੇ ਵਾਲੀ ਆ ਐਡਰੈਸ ਹੈ ਜੀ ਇਹਦਾ।
ਬੰਬੇ ਵਾਲੀ ਕੋਠੀ।
ਬੰਬੇ ਵਾਲੀ ਕੋਠੀ।
ਸਰ, ਛੱਬੀ ਕੇਸ ਇਹਦੇ ਤੇ ਦਰਜ ਨੇ ਤੇ
ਸੰਨੀ ਕਿੱਥੇ ਹੈਗਾ ਜੀ?
ਸਨੀ ਭੱਜਿਆ ਹੋਇਆ ਜੀ ਔਰ ਅ, ਮੇਰੇ ਖਿਆਲ ਤਿੰਨ ਚਾਰ ਮਹੀਨੇ ਪਹਿਲਾਂ ਹੀ ਉਹ ਜ਼ਮਾਨਤ ਤੇ ਆਇਆ ਹੈ। ਉਹ ਜਲਦੀ ਫੜਿਆ ਜਾਏਗਾ ਉਹ ਵੀ।
ਸਰ, ਜਿਹੜਾ ਕੈਮੀਕਲ ਹੈ, ਇਸ ਦਾ ਮਤਲਬ ਕਿ
ਕਾਲਜ ਸੀਗਾ ਤੇ ਉਹਨੂੰ ਇੱਧਰ ਉੱਧਰ ਕਰਨ ਵਾਸਤੇ ਮਾਲ ਯੂਜ਼ ਕੀਤਾ ਜਾਂਦਾ ਸੀ।
ਸਰ, ਪ੍ਰੋਪਰ ਸਰ।
ਲੋਕਲ ਲੈਵਲ ਤੇ ਸਪਲਾਈ ਵੀ ਕਰਦੇ ਸੀ?
ਹਾਂਜੀ।
ਟੀਮ ਵਗੈਰਾ ਲੋਕਲ ਲੈਵਲ ਤੇ ਸਪਲਾਈ ਲਈ ਵੀ?
ਉਹ ਸਾਰਾ ਅਸੀਂ ਕਢਾ ਰਹੇ ਹਾਂ ਜੀ। ਇਹਨਾਂ ਦਾ ਸਾਡਾ ਟੈਕਨੀਕਲ ਐਵੀਡੈਂਸ ਵੀ ਦੇਖ ਰਹੇ ਹਾਂ ਵੀ ਕੌਣ ਇਹਨਾਂ ਦੇ ਗਾਹਕ ਹੈ ਜਾਂ ਕਿੱਥੇ ਅੱਗੇ ਸਪਲਾਇਰ ਹੈ ਤੇ ਕੌਣ ਸੋਰਸ ਹੈ ਜਿੱਥੋਂ ਲੈ ਕੇ ਆਏ।
ਸਰ, ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਗਿਆ?
ਭਾਈ ਸਾਹਿਬ, ਅਲੱਗ-ਅਲੱਗ ਡੇਟ ਦੇ ਵਿੱਚ ਅਹ, ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਜਿਵੇਂ ਆਪਾਂ ਅਦਿੱਤਿਆ ਦੀ ਦੇਖ ਲਓ, ਛੇ ਗਿਆਰਾਂ ਨੂੰ ਹੋ ਚੁੱਕੀ ਸੀ, ਉਸ ਤੋਂ ਅੱਗੇ ਡਿਵੈਲਪ ਹੋਈ।
ਮਤਲਬ ਕਲੂ ਤੁਹਾਨੂੰ ਛੇ ਗਿਆਰਾਂ ਤੋਂ ਮਿਲਿਆ, ਛੇ ਨਵੰਬਰ ਤੋਂ ਕਲੂ ਹੱਥ ਆਇਆ।
ਚ- ਚੱਲ ਰਿਹਾ ਜੀ, ਕਿਉਂਕਿ ਮੁਕੱਦਮਾ ਹੀ ਛੇ ਗਿਆਰਾਂ ਦਾ ਸਾਡਾ। ਇਹ ਆਪਾਂ ਤੁਹਾਨੂੰ ਪ੍ਰੈਸ ਨੋਟ ਵੀ ਦਵਾਂਗੇ ਹੁਣੀ। ਤੇ ਗਿਆਰਾਂ ਗਿਆਰਾਂ ਨੂੰ ਦੂਸਰਾ ਜਿਹੜਾ ਸ਼ੰਭੂ ਫੜਿਆ ਜਾਂਦਾ ਹੈ, ਮੁਸਕਾਨ ਜਿਹੜੀ ਉਹ ਲੇਟੈਸਟ ਫੜੀ ਗਈ ਹੈ।
ਸਰ, ਇਹ ਨੋਟੋਰੀਅਸ ਬੰਦੇ ਵਾਰ-ਵਾਰ ਵਾਰ-ਵਾਰ ਨਹੀਂ, ਤਿੰਨ ਸਾਲ ਤਿੰਨ ਮਹੀਨੇ ਹੋ ਗਏ ਨੇ ਜ਼ਮਾਨਤ ਤੇ ਆਏ, ਕਿੱਦਾਂ ਵਾਰ-ਵਾਰ ਜ਼ਮਾਨਤ ਲੈ ਲੈਂਦੇ ਜੀ?
ਨਹੀਂ, ਪੈਦਾ ਨਹੀਂ, ਹੁਣੇ ਆਇਆ ਜੀ। ਦੋ ਤਿੰਨ ਮਹੀਨੇ ਹੋਏ ਆ। ਦੇਖੋ, ਬੜੀ ਸਿੰਪਲ ਗੱਲ ਹੈ, ਇਹ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ, ਉਹਦੇ ਬਾਰੇ ਆਪਾਂ ਕੀ ਕਮੈਂਟ ਕਰ ਸਕਦੇ ਹਾਂ? ਬਟ ਸਾਡੇ ਜਿਹੜੀ ਪੁਲਿਸ ਦੀ ਵਰਕਿੰਗ ਹੈ, ਉਹ ਤੁਸੀਂ ਮਤਲਬ ਮੈਂ ਐਪਰੀਸ਼ੀਏਟ ਕਰਦਾ, I think ਤੁਸੀਂ ਵੀ ਕਰੋਗੇ ਕਿ ਹਾਂਜੀ
We are appreciating
ਸਰ, ਇਹ Case
ਹਾਂਜੀ।
working of the police.
ਇਹ
ਅੰਮ੍ਰਿਤਸਰ ਸ਼ਹਿਰ ਵਿੱਚ ਵੱਧ ਰਹੀਆਂ ਲੁੱਟ ਦੀਆਂ ਵਾਰਦਾਤਾਂ ਤੇ ਵੱਧ ਰਹੇ ਨਸ਼ੇ ਦੇ ਮਾਮਲੇ ਰੋਕਣ ਲਈ ਜਿੱਥੇ ਸਰਕਾਰ ਵੱਲੋਂ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਪੰਜਾਬ ਪੁਲਿਸ ਵੱਲੋਂ ਵੀ ਨਾਕੇਬੰਦੀ ਕਰਕੇ ਸ਼ੱਕੀ ਵਿਅਕਤੀਆਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸੇ ਦੌਰਾਨ ਅੰਮ੍ਰਿਤਸਰ ਦਿਹਾਤੀ ਤੋਂ ਥਾਣਾ ਘਰੇਡਾ ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਲੱਗੀ ਹੈ, ਜਦੋਂ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਚਾਰ ਸੌ ਪੰਜਾਹ ਗ੍ਰਾਮ ਹੈਰੋਇਨ, ਇੱਕ ਪਿਸਤਲ ਸਮੇਤ ਗ੍ਰਿਫਤਾਰ ਹਾਸਲ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਅੱਜ ਸਾਡੇ ਇੱਕ ਸਪੈਸ਼ਲ ਮੁਹਿੰਮ ਆ, ਸ਼੍ਰੀ ਸਤਿੰਦਰ ਸਿੰਘ ਆਈਪੀਐਸ ਡੀਆਈਜੀ ਬਾਰਡਰ ਰੇਂਜ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਚਰਨਜੀਤ ਸਿੰਘ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਦਿਹਾਤੀ ਅਤੇ ਸ਼੍ਰੀ ਹਰਿੰਦਰ ਸਿੰਘ ਗਿੱਲ ਪੀਪੀਐਸ ਐਸਪੀਡੀ ਸਾਹਿਬ ਅਤੇ ਮੈਂ ਡੀਐਸਪੀ ਲਖਵਿੰਦਰ, ਸਾਡੀ ਇੱਕ ਸਪੈਸ਼ਲ ਮੁਹਿੰਮ ਜਿਹੜੀ ਚੱਲ ਰਹੀ ਸੀਗੀ, ਉਹਦੇ ਤਹਿਤ ਸਾਨੂੰ ਇੱਕ ਮੇਰੇ ਘਰਿੰਡਾ ਥਾਣਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਭਈ ਕੁਝ ਜਿਹੜੇ ਆ ਅਨਸਰ ਆ, ਉਹ ਹੈਰੋਇਨ ਦਾ ਕਾਰੋਬਾਰ ਜਿਹੜਾ ਉੱਥੇ ਕਰ ਰਹੇ ਆ। ਉਹਦੇ ਸਬੰਧ 'ਚ ਅਸੀਂ ਆਪਣੀ ਟੀਮ ਜਿਹੜੀ ਆ, ਹਰਪਾਲ ਸਿੰਘ ਨਾਲ ਐਸਐਚਓ ਸਾਹਿਬ ਵੀ ਸੀਗੇ, ਉਹਨੂੰ ਜਿਹੜਾ ਲਾਇਆ ਹੋਇਆ ਸੀਗਾ। ਉਹਦੇ ਸਬੰਧ 'ਚ ਸਾਨੂੰ ਕਾਮਯਾਬੀ ਮਿਲੀ ਜਦੋਂ ਇੱਕ ਸਕੋਡਾ ਕਾਰ ਨੂੰ ਅਸੀਂ ਡੱਕ ਕੇ ਉਹਦੇ ਚੋਂ ਤਲਾਸ਼ੀ ਲਈ ਆ ਉਹਨਾਂ ਦੀ ਜਾਬਤੇ ਦੇ ਅਨੁਸਾਰ, ਉਹ 'ਚੋਂ ਤਿੰਨ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ, ਆਕਾਸ਼ਪ੍ਰੀਤ, ਗੁਰਬਖਸ਼ ਤੇ ਸਿਮਰਨਪ੍ਰੀਤ। ਤਿੰਨੋਂ ਇਹ ਤਰਨਤਾਰਨ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਆ। ਇਹਨਾਂ ਕੋਲੋਂ ਚਾਰ ਸੌ ਪੰਜਾਹ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਤੇ ਇੱਕ ਰਿਵਾਲਵਰ ਬਰਾਮਦ ਹੋਇਆ। ਉਹ ਇਹਨਾਂ ਨੂੰ ਕਬਜ਼ੇ 'ਚ ਹੀ ਲੈ ਲਿਆ। ਜਾਬਤੇ ਅਨੁਸਾਰ ਲੈ ਕੇ ਇਹਨਾਂ ਤੇ ਕਾਰਵਾਈ ਕਰ ਰਹੇ ਹਾਂ। ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਇਹਨਾਂ ਤੋਂ ਅੱਗੇ ਹੋਰ ਪੁੱਛਗਿੱਛ ਜਿਹੜੀ ਆ ਫਿਰ ਕੀਤੀ ਜਾਊਗੀ।
ਸਰ, ਇਹ ਕਰਦੇ ਕੀ ਨੇ ਨੌਜਵਾਨ?
ਇਹ ਕੰਮ ਧੰਦਾ ਹੀ ਕਰਦੇ ਆ, ਪਰ ਲੇਕਿਨ ਇਸ ਕਾਰੋਬਾਰ 'ਚ ਪਏ ਹੋਏ ਆ।
ਤੇ ਸਮਾਨ ਸਾਰਾ ਕਿੱਥੋਂ ਆਇਆ ਸੀ ਸਰ?
ਇਹਨਾਂ ਦੀ ਮੁੱਢਲੀ ਪੁੱਛਗਿੱਛ ਜਿਹੜੀ ਆ, ਉਹਦੇ 'ਚ ਤੇ ਹੋਇਆ ਪਾਕਿਸਤਾਨ ਤੋਂ ਹੀ ਆਇਆ।
ਇਹ
ਇਹ ਗਾੜੀ ਇਹਨਾਂ ਨੇ ਕਿੱਥੇ ਸਪਲਾਈ ਕਰਨਾ?
ਇਹ ਅਜੇ ਪੁੱਛਗਿੱਛ ਅੱਜ ਕੰਪਲੀਟ ਕਰਾਂਗੇ, ਇਹਨਾਂ ਦਾ ਰਿਮਾਂਡ ਲੈ ਲਈਏ।
ਕੋਈ ਇਹਨਾਂ ਦੇ ਉੱਪਰ ਪਹਿਲਾਂ ਪਰਚੇ ਹੋਏ ਹੋ?
ਤਾਂ ਹੈਗਾ ਪਰਚਾ? ਪਰਚਾ ਅਜੇ ਨਹੀਂ। ਬਾਕੀ ਡੀਪਲੀ ਜਿਹੜੀ ਇਹਨਾਂ ਦੀ ਅੱਜ ਅ, ਸਾਰੀ ਜਿਹੜੀ ਆ ਜਾਂਚ, ਰਿਮਾਂਡ ਪੇਸ਼ ਕਰਕੇ ਹੁਣ ਟਾਈਮ ਹੋ ਰਿਹਾ, ਉਸ ਤੋਂ ਬਾਅਦ ਲਵਾਂ।
ਸਰ
ਪਹਿਲਾਂ ਵੀ ਕਦੇ ਸਮਾਨ ਮੰਗਾਇਆ ਇਹਨਾਂ ਨੇ? ਪਹਿਲਾਂ ਪਹਿਲੀ ਵਾਰੀ ਮੰਗਾਇਆ?
ਨਹੀਂ, ਉਹ ਵੀ ਉਹਦੀ ਪੁੱਛਗਿੱਛ ਜਾਊਗਾ ਅੱਜ, ਕਿਉਂਕਿ ਕੱਲ ਲੇਟ ਆਵਰ ਜਿਹੜਾ ਸਾਡਾ ਰਜਿਸਟ੍ਰੇਸ਼ਨ ਸੀਗੀ।
ਜਿਹੜਾ ਰਿਵੋਲਵਰ ਮਿਲਿਆ, ਪਿਸਟਲ ਮਿਲੀ ਹੈ, ਉਹ ਲਾਇਸੈਂਸੀ ਜਾਂ ਨਜਾਇਜ਼?
ਉਹ ਇਹਨਾਂ ਦੀ ਪੁੱਛਗਿੱਛ ਦੇ ਮੁਤਾਬਕ ਇਹਨਾਂ ਕਿਸੇ ਦਾ ਲੈ ਕੇ ਆਏ ਆ। ਬਾਕੀ ਉਹਨੂੰ ਜਾਂਚ 'ਚ ਸ਼ਾਮਲ ਕਰਕੇ ਫਿਰ ਪਤਾ ਲੱਗੂ ਲਾਇਸੈਂਸੀ ਆ ਕਿ।
ਸਰ, ਇਹਨਾਂ ਦੇ ਡਾਇਰੈਕਟ ਲਿੰਕ ਪਾਕ ਤਸਕਰਾਂ ਨਾਲ ਸੀਗੀ?
ਹਾਂ ਹਾਂ, ਡਾਇਰੈਕਟ ਗੱਲ ਕਰ।
ਕਿੱਥੇ?
ਪਾਕਿਸਤਾਨ।
ਇਹ ਆਪ ਗੱਲ ਕਰਦੇ ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਵੱਡੀ ਕੁਆਂਟੀਟੀ?
ਹੂੰ। ਵੇਖੋ, ਅੱਜ ਰਿਮਾਂਡ ਲੈ ਕੇ ਉਹਦੇ ਤੋਂ ਬਾਅਦ ਚ ਕੀ ਇਹਨਾਂ ਦੀ ਪੂਰੀ ਤਹਿਕੀਕਾਤ ਕਰਾਂਗੇ, ਕੀ ਨਿਕਲਦਾ।
ਇਹ ਕਿਸੇ ਨੂੰ ਸਮਾਨ ਇਹਨਾਂ ਦੇਣਾ ਸੀ ਜਾਂ ਅੱਗੇ ਸਪਲਾਈ ਕਰਨੀ ਸੀ?
ਉਹ ਸਪਲਾਈ ਕਰਨਾ ਸੀ ਇਹਨਾਂ ਨੇ।
ਤੇ ਸਰ, ਇਹ ਕਰਦੇ ਕੀ ਤਿੰਨੋਂ ਨੌਜਵਾਨ? ਆਪਸ ਵਿੱਚ ਗੈਂਗ ਬਣਾਇਆ ਸੀ ਕਿ ਆਪਸ ਵਿੱਚ ਮਿਲੇ ਜੁਲੇ, ਕਿੱਦਾਂ?
ਆਪਸ 'ਚ ਸੰਬੰਧ ਹੀ ਇਹਨਾਂ ਦਾ ਇਸੇ ਕੰਮ 'ਚ ਹੀ ਨੇ।
ਇਹਨਾਂ ਦੇ ਕਿਸੇ ਦੇ ਥਰੂ ਸੰਬੰਧ ਹੋਏ ਜਾਂ ਡਾਇਰੈਕਟ ਆਪਣੇ ਆਪ ਕਿਸ ਤਰ੍ਹਾਂ ਇਹਨਾਂ ਨੇ ਗੱਲਬਾਤ ਕੀਤੀ?
ਇਹ ਡਾਇਰੈਕਟ ਕਰ ਲੈਂਦੇ ਆ ਅੱਜ ਕੱਲ੍ਹ ਇੰਸਟਾਗ੍ਰਾਮ ਤੋਂ ਉਹਨਾਂ ਦੇ ਨੰਬਰ ਹੈਗੇ ਆ, ਉਹ ਉੱਥੋਂ ਵਾਇਆ ਪਾਕਿਸਤਾਨ ਤੋਂ ਕਰਦੇ ਆ।
ਤੇ ਹੁਣ ਸਰ ਇਹਨਾਂ ਖਿਲਾਫ ਕਿਹੜੀ ਧਾਰਾ ਪਰਚਾ ਦਰਜ?
ਇਹਨਾਂ ਦਾ ਅਸੀਂ ਆਪਣਾ ਐਨ ਡੀ ਪੀ ਐਸ ਦੀ ਜਿਹੜੀ ਆ ਇੱਕੀ ਇਕਾਹਠ ਪਚਾਸੀ ਐਨ ਡੀ ਪੀ ਐਸ ਨਾਲ ਪੱਚੀ ਚੁਰੰਜਾ ਉਨਾਹਠ ਜਿਹੜੀ ਆ ਅਸਲਾ ਐਕਟ ਵੀ ਨਾਲ ਲਾਇਆ।
ਸਰ, ਹੋਰ ਕੋਈ ਬਰਾਮਦਗੀ ਹੁੰਦੀ ਨਹੀਂ?
ਜ਼ਰੂਰ ਅੱਜ ਰਿਮਾਂਡ ਲੈ ਕੇ ਕਰਾਂਗੇ।
ਤੇ ਕਿਹੜੇ ਏਰੀਆ 'ਚ ਸੁੱਟੀ ਕੀਤੀ ਹੈ ਜਿਹੜੀ ਪਾਕਿਸਤਾਨ ਤੋਂ ਆਈ?
ਇਹ ਇਹਨਾਂ ਦਾ ਪੁੱਛਗਿੱਛ ਦਾ ਵਿਸ਼ਾ, ਇਹਨਾਂ ਨੇ ਕਿੱਦਾਂ ਲਿਆਂਦੀ ਸੀ। ਅਸੀਂ ਤੇ ਇਹਨਾਂ ਨੂੰ ਖਾਸੇ ਦੇ ਲਾਗੋਂ ਜਿਹੜਾ ਗ੍ਰਿਫਤਾਰ ਕੀਤਾ ਕਰ ਲੇਟ ਆਵਰ।
ਤੇ ਹੋਰ ਕੋਈ ਲੋਕ ਜੁੜੇ ਨੇ ਇਹਨਾਂ ਨਾਲ?
ਉਹ ਵੀ ਸਾਰਾ ਪੁੱਛਗਿੱਛ ਤੋਂ ਬਾਅਦ ਪਤਾ ਲੱਗੂਗਾ। Thank you.
ਪਰਿਵਾਰ ਪੂਰੀ ਰਾਤ ਹੋ ਗਿਆ ਧਰਨੇ ਤੇ ਬੈਠੇ ਨੂੰ, ਕੀ ਕਹਿਣਾ ਚਾਹੋਗੇ ਪਰਿਵਾਰ?
ਅਸੀਂ ਸਾਡੀ ਪਾਰਟੀਆਂ ਜਿਹੜੀ ਹੈਗੀ, ਇਹਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਕੇ ਐਫ I R ਦਰਜ ਕੀਤੀ ਹੈ। ਅਕਿਊਜ਼ ਨੋਮੀਨੇਟ ਕਰ ਦਿੱਤੇ ਗਏ, ਅਕਿਊਜ਼ ਆਇਡੈਂਟੀਫਾਈ ਵੀ ਹੋ ਗਏ। ਉਹਨਾਂ ਦੇ ਜਿੱਥੇ ਪਰਿਵਾਰ ਹੈਗੇ, ਜਿੱਥੋਂ ਦੇ ਰਹਿਣ ਵਾਲੇ ਹੈਗੇ, ਸਾਡੀ ਪੁਲਿਸ ਪਾਰਟੀਆਂ ਵੱਖ-ਵੱਖ ਥਾਵਾਂ ਤੇ ਰੇਡ ਕਰ ਰਹੀ ਹੈ ਤੇ ਅਸੀਂ ਪਰਿਵਾਰ ਨੂੰ ਵੀ ਮਿਲੇ। ਉਹਨਾਂ ਨੂੰ ਪਹਿਲਾਂ ਵੀ ਅਸੀਂ ਪਰਿਵਾਰ ਨੂੰ ਮਿਲੇ, ਉਹਨਾਂ ਨੂੰ ਦੁਬਾਰਾ ਮਿਲ ਕੇ ਆਸ਼ਵਾਸਨ ਦਿਲਾਇਆ ਕਿ ਜਿਹੜੇ ਵੀ ਦੋਸ਼ੀ ਹੈਗੇ, ਉਹਨਾਂ ਨੂੰ ਫੜ ਕੇ ਪਰਿਵਾਰ ਨੂੰ ਇਨਸਾਫ ਦਿਲਾਇਆ ਜਾਏਗਾ।
ਕੀ ਹੁਣ ਪਰਿਵਾਰ ਕਹਿੰਦਾ ਇੱਥੇ ਬੈਠੂਗਾ ਜਾਂ ਹਲੇ ਇਹਨਾਂ ਨੇ ਉੱਠਣ ਦਾ ਕੋਈ ਤੁਹਾਨੂੰ ਭਰੋਸਾ ਦਿੱਤਾ?
ਉਹਨਾਂ ਨਾਲ ਅਸੀਂ ਇੰਗੇਜਮੈਂਟ ਕਰ ਰਹੇ ਹਾਂ। ਸਾਡਾ ਮੇਨ ਮਕਸਦ ਸੀਗਾ ਕਿ ਪਰਿਵਾਰ ਨੂੰ ਜਿਹੜੀ ਅਸੀਂ ਹੁਣ ਤੱਕ ਦੀ ਐਫਰਟ ਕੀਤੀ ਹੈ, ਉਹਦੇ ਨਾਲ ਉਹਨਾਂ ਨੂੰ ਜਾਣੂ ਕਰਵਾਈਏ, ਉਹਨਾਂ ਨੂੰ ਆਸ਼ਵਾਸਨ ਦੇਈਏ।
ਕੋਈ ਆਇਡੈਂਟੀਫਾਈ ਹੋਇਆ ਕੋਈ ਮੁਲਜ਼ਮ ਜਿਹਦੇ ਵਿੱਚ?
ਅਕਿਊਜ਼ ਆਇਡੈਂਟੀਫਾਈਡ ਹੈਗੇ ਜੀ, ਤਿੰਨ ਅਕਿਊਜ਼ ਬਾਈ ਨੇਮ ਆਇਡੈਂਟੀਫਾਈਡ ਹੈਗੇ। ਉਹਨਾਂ ਨੂੰ ਫੜਨ 'ਚ ਸਾਡੇ ਜਿਹੜੇ ਐਫਰਟ ਹੈਗੇ, ਦੋ ਦਿਨ ਦੇ ਜਾਰੀ ਹੈ।
ਇੱਕ ਇੰਜਰਡ ਵੀ ਸੀ ਨੌਜਵਾਨ, ਉਹਦੀ ਹੁਣ ਹਾਲਤ ਕਿਸ ਤਰ੍ਹਾਂ ਦੀ ਹੈ?
ਉਹਨਾਂ ਦੀ ਸਿਚੁਏਸ਼ਨ ਜਿਹੜੀ ਹੈਗੀ, ਉਹ ਲਗਾਤਾਰ ਮੋਨੀਟਰ ਕਰ ਰਹੇ ਹਾਂ ਜੀ। ਸੋ ਉਹ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈ।
ਸਰ, ਪਰਿਵਾਰ ਕਿਉਂ ਨਾਰਾਜ਼ ਹੈਗਾ ਜੀ? ਪਰਿਵਾਰ ਕਿਉਂ ਨਾਰਾਜ਼ ਹੈ ਵੀ ਜਿਹੜਾ ਉਹਨਾਂ ਨੂੰ ਸੜਕ ਤੇ ਬੈਠਣਾ ਪਿਆ?
ਦੇਖੋ ਜੀ, ਉਹਨਾਂ ਦਾ ਇਹ ਹੈਗਾ ਕਿ ਜਿਹੜੇ ਅਕਿਊਜ਼ਡ ਹੈਗੇ ਉਹ ਫੜੇ ਜਾਣ ਤੇ ਅਸੀਂ ਸਾਡੇ ਸਾਡੇ ਜਿਹੜੇ ਐਫਰਟ ਹੈਗੇ ਉਹਦੇ ਬਾਰੇ ਦੱਸਿਆ ਹੈ ਤੇ ਅਸੀਂ ਅ, ਸਾਡਾ ਇਹਦੇ ਵਿੱਚ ਜਿਹੜਾ ਹੈਗਾ ਅਕਿਊਜ਼ ਜਿਹੜੇ ਹੈਗੇ ਉਹ ਬਾਈ ਨੇਮ ਆਇਡੈਂਟੀਫਾਈਡ ਹੈਗੇ, so and then we will arrest them soon.
Sir, ਇੱਕ ਪਰਿਵਾਰ ਵੱਲੋਂ ਵੀ ਕਿ ਪ੍ਰਵਾਸੀ ਜ਼ਿਆਦਾਤਰ ਦੋ ਬੰਦੇ ਰਹਿੰਦੇ ਨੇ ਪੀਜੀ ਦੇ ਵਿੱਚ, ਪੰਜ ਪੰਜ ਬੰਦੇ ਰਹਿ ਰਹੇ ਨੇ ਇਸ ਪਿੰ- ਕੋਈ ਕਿ ਪਿੰਡਾਂ ਦੀ ਨੇੜੇ ਤੇੜੇ ਪਿੰਡਾਂ ਦੀ ਗੱਲ ਕਰ ਰਹੇ ਨੇ, ਉਹਦੇ ਉੱਪਰ ਵੀ ਕਾਰਵਾਈ ਕੁਝ ਕਰ ਰਹੇ ਨੇ?
ਜਿਹੜੇ ਵੀ ਇਹਨਾਂ ਨੇ ਪੁਆਇੰਟ ਸਾਨੂੰ ਦੱਸੇ ਹੈਗੇ, ਇੱਥੇ ਮੌਜੂਦ ਜਿਹੜੇ ਵੀ ਅ, ਹੈਗੇ, ਉਹਨਾਂ ਨੇ ਸਾਰਿਆਂ ਦੇ ਅਸੀਂ ਪੁਆਇੰਟ ਨੋਟ ਕਰ ਲਏ ਤੇ ਇਕੱਲੇ ਇਕੱਲੇ ਪੁਆਇੰਟ ਤੇ ਕਾਰਵਾਈ ਕਰਾਂਗੇ।
ਠੀਕ ਹੈ, thank you.
ਸਮਾਜ ਹਿਲ ਜਾਂਦਾ। ਸੋ ਅਸੀਂ ਸਾਰੇ ਨਾਲ ਆ, ਪੁਲਿਸ ਪ੍ਰਸ਼ਾਸਨ ਨਾਲ ਆ। ਸੇਮ ਡੇ ਜਦੋਂ ਲੜਾਈ ਦਾ ਪਤਾ ਚੱਲਿਆ, ਉਸੇ ਵਕਤ ਮੇਰੇ ਵੀ ਧਿਆਨ ਚ ਲਿਆਂਦਾ। ਅਸੀਂ ਹਰ ਇੱਕ ਤਰੀਕੇ ਦੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਪ੍ਰਸ਼ਾਸਨ, ਐਸਐਸਪੀ ਨਾਲ ਮੇਰੀ ਉਸੇ ਵਕਤ ਗੱਲ ਹੋਈ, ਮੇਰੇ ਕੋਲ ਬਕਾਇਦਾ ਰਿਕਾਰਡ ਹੈ ਇਸ ਗੱਲ ਦਾ, ਔਰ ਪੁਲਿਸ ਪ੍ਰਸ਼ਾਸਨ ਵੀ ਐਨ ਪੂਰਾ ਲੱਗਿਆ ਹੋਇਆ ਮੁਸਤੈਦੀ ਦੇ ਨਾਲ ਦੇਖ ਭਾਲ ਕਰਨ ਵਾਸਤੇ ਮੁਜਰਮਾਂ ਦੀ। ਮੈਨੂੰ ਲੱਗਦਾ ਵੀ ਬਹੁਤ ਜਲਦੀ ਹੈ ਜਿਹੜੇ ਮੁਜਰਮ ਫੜ ਕੇ ਜਿਹੜੇ ਉਹ ਅੰਦਰ ਦੇ ਦਿੱਤੇ ਜਾਣਗੇ।
ਤੁਸੀਂ ਮੌਕੇ ਤੇ ਪਹੁੰਚੇ ਹੋ, ਪਰਿਵਾਰ ਦੇ ਨਾਲ ਤੁਹਾਡੀ ਸਰ ਗੱਲ ਹੋਈ ਹੈ ਤੇ ਪੁਲਿਸ ਨਾਲ ਵੀ ਗੱਲ ਹੋਈ ਹੈ, ਕੀ ਲੱਗਦਾ ਪਰਿਵਾਰ ਸੰਤੁਸ਼ਟ ਹੋ ਕੇ ਇਹ ਧਰਨਾ ਚੱਕ ਸਕਦਾ?
ਦੇਖੋ, ਅਜੇ ਤੱਕ ਤਾਂ ਸੰਤੁਸ਼ਟ ਨਹੀਂ ਹੈਗਾ, ਪਰ ਮੈਂ ਬੇਨਤੀ ਕੀਤੀ ਹੱਥ ਜੋੜ ਕੇ ਵੀ ਆਪਾਂ ਮਤਲਬ ਪ੍ਰਸ਼ਾਸਨ ਤੇ ਸਾਡੇ ਤੇ ਤੁਸੀਂ ਯਕੀਨ ਕਰੋ, ਜੋ ਤੁਸੀਂ ਸਾਡੇ ਤੋਂ ਮਨਾਉਣਾ ਚਾਹੁੰਦੇ ਹੋ ਮਨਾਓ, ਅਸੀਂ ਮੰਨਣ ਨੂੰ ਤਿਆਰ ਹਾਂ, ਪਰ ਇਹ ਜਿਹੜਾ ਸੰਸਕਾਰ ਆ ਬੱਚੇ ਦਾ ਹੋਣ ਦਈਏ, ਧਰਨਾ ਚੁੱਕੋ।
ਤੇ ਆਪਾਂ ਜਿਹੜਾ ਲੋਕਾਂ ਨੂੰ ਵੀ ਹੈਰਾਨ ਪਰੇਸ਼ਾਨ ਨਾ ਕਰੀਏ, ਕਿਉਂਕਿ ਸਾਰਾ ਮੋਹਾਲੀ ਆ ਉਹ ਜਿਹੜਾ ਟ੍ਰੈਫਿਕ ਕਰਕੇ ਜਾਮ ਹੋਇਆ ਪਿਆ।
ਮਤਲਬ ਸਵਾਲ ਵੱਡਾ ਜਿਹੜਾ ਉਠਾ ਰਹੇ ਨੇ ਇਹ ਵੀ ਜਿਹੜੇ ਪੀਜੀ ਨੇ ਉਹਦੇ ਵਿੱਚ ਬਿਨਾਂ ਵੈਰੀਫਿਕੇਸ਼ਨ ਇੱਕ ਇੱਕ ਘਰ ਦੇ ਵਿੱਚ ਕਈ ਕਈ ਜਿਹੜੇ ਇਸ ਤਰ੍ਹਾਂ ਦੇ ਪ੍ਰਵਾਸੀ ਰਹਿੰਦੇ ਨੇ, ਜਿਹਨੂੰ ਲੈ ਕੇ ਵੱਡਾ ਸਵਾਲ ਖੜਾ ਕਰ ਰਹੇ ਨੇ ਕੁੰਬੜੇ ਦੇ ਵਿੱਚ।
ਦੇਖੋ, ਜਿੱਥੋਂ ਤੱਕ ਪੀਜੀ ਦਾ ਸਵਾਲ ਆ ਨਾ ਜੀ, ਇਹ ਬਹੁਤ ਜ਼ਿਆਦਾ ਬਣ ਚੁੱਕੇ ਨੇ ਔਰ ਪ੍ਰਸ਼ਾਸਨ ਨੇ ਪਹਿਲਾਂ ਇਹਨੂੰ ਰੋਕਿਆ ਨਹੀਂ ਹੈਗਾ ਤੇ ਹੁਣ ਇਹਨਾਂ ਤੇ ਕਾਰਵਾਈ ਪੰਦਰਾਂ ਵੀਹ ਦਿਨ ਤੋਂ ਸ਼ੁਰੂ ਹੋਈ ਹੈ ਬਕਾਇਦਾ ਤੌਰ ਤੇ। ਔਰ ਤੁਸੀਂ ਦੇਖੋਗੇ ਵੀ ਆਉਣ ਵਾਲੇ ਮਹੀਨੇ ਪੰਦਰਾਂ ਦਿਨ ਦੇ ਵਿੱਚ ਇੱਕ ਸਖਤ ਕਾਰਵਾਈ ਹੈ ਜਿਹੜੀ ਉਹ ਪੀਜੀ ਦੇ ਅਗੇਂਸਟ ਹੋਣ ਜਾ ਰਹੀ ਆ। ਔਰ ਤੁਸੀਂ ਦੇਖੋ ਵੀ ਜਿੰਨੇ ਵੀ ਇਹ ਨਜਾਇਜ਼ ਪੀਜੀ ਚੱਲ ਰਹੇ ਨੇ ਸਾਰੇ ਨੇ ਜਿਹੜੇ ਇਹ ਬੰਦ ਹੋ ਜਾਣਗੇ। ਇਕੱਲੇ ਮੋਹਾਲੀ ਸ਼ਹਿਰ 'ਚ ਨਹੀਂ, ਜਿਹੜੇ ਮੋਹਾਲੀ ਦੇ ਏਰੀਏ 'ਚ ਵੀ ਬਣੇ ਹੋਏ ਨੇ ਸਾਰੇ ਪੀਜੀ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਹੋ ਰਹੀ ਹੈ ਤੇ ਸ਼ੁਰੂ ਹੋ ਚੁੱਕੀ ਹੈ।
ਸਰ, ਲੋਕ ਇਹ ਵੀ ਕਹਿ ਰਹੇ ਨੇ ਕਿ ਬੰਦਾ ਆਉਂਦਾ ਤੋਂ ਪ੍ਰਵਾਸੀ ਜ਼ਰੂਰ ਆਉਂਦੇ ਨੇ, ਦੋ ਚਾਰ ਦਿਨਾਂ ਦੇ ਵਿੱਚ, ਦਸ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਆਧਾਰ ਕਾਰਡ ਬਣ ਜਾਂਦਾ ਹੈ। ਉਹ ਕਿਵੇਂ? ਕੋਈ ਐਡਰੈਸ ਪ੍ਰੂਫ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਪਿੰਡ ਦੀ ਵੀ ਦੇਖੀ, ਉੱਥੇ ਨੌ ਸੌ ਵੋਟ ਸੀਗੀ ਪਿੰਡ ਵਾਸੀਆਂ ਦੀ ਤੇ ਪ੍ਰਵਾਸੀਆਂ ਦੀ ਗੱਲ ਕਰ ਲਈ ਸੱਤ ਹਜ਼ਾਰ ਤੋਂ ਉੱਪਰ ਵੋਟ ਦੱਸੀ ਜਾ ਰਹੀ ਸੀਗੀ। ਉਹਦੇ ਵਿੱਚ ਕੀ ਸੀਗਾ, ਇੱਕ ਘਰ ਦੇ ਉੱਪਰ ਚਾਲੀ ਚਾਲੀ ਬੰਦੇ ਮਤਲਬ ਦਿਖਾਏ ਜਾ ਰਹੇ ਸੀਗੇ, ਜਿਹਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਦੇ ਸੀਗੇ, ਪਰ ਐਡਰੈਸ ਕਿਤੇ ਹੋਰ ਦਾ ਸੀਗਾ, ਦਿਖਾਇਆ ਘਰ ਕਿਸੇ ਦਾ, ਐਡਰੈਸ ਕਿਸੇ ਦਾ ਹੋਰ ਦਿਖਾਇਆ ਜਾ ਰਿਹਾ ਸੀਗਾ।
ਦੇਖੋ, ਜਿੱਥੋਂ ਤੱਕ ਦਾ ਆਧਾਰ ਕਾਰਡ ਦਾ ਸਵਾਲ ਹੈ ਨਾ ਜੀ, ਉੱਥੇ ਤਾਂ ਪਿੰਡ ਦੇ ਜਿਹੜੇ ਵੀ ਮੋਹਤਬਰ ਬੰਦੇ ਨੇ, ਐਮ ਸੀ ਆ, ਪੰਚ ਆ, ਉਹ ਸਾਈਨ ਕਰਦੇ ਨੇ ਜਾਂ ਉਹ ਵੈਰੀਫਾਈ ਕਰਦੇ ਨੇ, ਜਾਂ ਵੋਟ ਵੀ ਜਿਹੜੀ ਬਣਦੀ ਆ ਉਹ ਵੈਰੀਫਾਈ ਕਰਦੇ ਨੇ ਤਾਂ ਹੀ ਬਣਦੀ ਆ। ਨਹੀਂ ਤਾਂ ਪ੍ਰਸ਼ਾਸਨ ਨੂੰ ਤਾਂ ਆਪ ਜਾ ਕੇ ਆਪ ਵੋਟ ਨਹੀਂ ਬਣਾ ਮ- ਬਣਾਉਣੀ ਤੇ ਨਾ ਹੀ ਅ, ਬੰਦਾ ਆਪ ਜਾ ਕੇ ਇਕੱਲਾ ਵੋਟ ਬਣਾ ਸਕਦਾ। ਵੋਟ ਦੀ ਵੈਰੀਫਿਕੇਸ਼ਨ ਆ ਜਿਹੜੀ ਉਹ ਪਿੰਡ ਦੇ ਜਿਹੜੇ ਨੁਮਾਇੰਦਾ ਬੰਦੇ ਨੇ ਉਹ ਕਰਦੇ ਨੇ, ਉਹ ਤੋਂ ਬਾਅਦ ਵੋਟ ਆ ਜਿਹੜੀ ਉਹ ਬਣਦੀ ਆ। ਤੋ ਇਹਦੀ ਵੀ ਇਨਕੁਆਰੀ ਆ ਜਿਹੜੀ ਕਰਵਾ ਲਈ ਜਾਊਗੀ। ਜਿਹੜੀ ਤੁਸੀਂ ਕਹਿੰਦੇ ਆ ਵੀ ਜਿਹੜੇ ਆਧਾਰ ਕਾਰਡ ਆ ਉਹ ਜਾਅਲੀ ਬਣੇ ਹੋਏ ਨੇ ਤੇ ਜਾਅਲੀ ਆਧਾਰ ਕਾਰਡ ਬਣਾ ਕੇ ਜਿਹੜੀਆਂ ਵੋਟਾਂ ਬਣਾਈਆਂ ਜਾਂਦੀਆਂ ਤੇ ਆਪਣੇ ਪ੍ਰੂਫ ਬਣਾਏ ਜਾਂਦੇ ਨੇ I D ਦੇ।
ਹੁਣ ਤੁਸੀਂ ਪਹੁੰਚੇ, ਹੁਣ ਪਰਿਵਾਰ ਕੀ ਕਹਿ ਰਹੇ ਨੇ?
ਦੇਖੋ, ਪਰਿਵਾਰ ਅਜੇ ਤਾਂ ਨਹੀਂ ਮੰਨ ਰਿਹਾ ਹੈਗਾ। ਮੈਂ ਬੇਨਤੀ ਕੀਤੀਆਂ ਉਹਨਾਂ ਨੂੰ ਵੀ ਅਸੀਂ ਜੋ ਤੁਹਾਡੀਆਂ ਡਿਮਾਂਡ ਨੇ ਅਸੀਂ ਮੰਗਣ ਨੂੰ ਤਿਆਰ ਹਾਂ। ਬੰਦੇ ਵੀ ਬਹੁਤ ਜਲਦੀ ਫੜ ਲਏ ਜਾਣਗੇ, ਲੱਗੇ ਵੀ ਹੋਏ ਨੇ, ਪਾਰਟੀਆਂ ਭੇਜੀਆਂ ਵੀ ਨੇ, ਤੁਹਾਨੂੰ ਐਸਐਸਪੀ ਸਾਹਿਬ ਨੇ ਜ਼ਰੂਰ ਦੱਸਿਆ ਹੋਊਗਾ ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਜਿਹੜੀ ਇਹਨਾਂ ਦੀ ਡਿਮਾਂਡ ਪੂਰੀ ਹੋ ਜਾਊਗੀ। ਮੈਂ ਇਹਨੂੰ ਬਾਰ-ਬਾਰ ਬੇਨਤੀ ਕੀਤੀ ਹੈ ਵੀ ਆਪਾਂ ਇਹ ਧਰਨਾ ਖਤਮ ਕਰੀਏ, ਖਤਮ ਕਰਕੇ ਪੁਲਿਸ ਨੂੰ ਆਪਣਾ ਕੰਮ ਕਰਨ ਦਈਏ, ਕਿਉਂਕਿ ਸਾਰੀ ਮੈਕਸਿਮਮ ਪੁਲਿਸ ਤਾਂ ਇੱਥੇ ਲੱਗੀ ਹੋਈ ਹੈ ਸਾਰੇ ਪਾਸੇ, ਤੇ ਕੁ- ਜੇ ਪੁਲਿਸ ਨੂੰ ਆਪਾਂ ਕੰਮ ਨਹੀਂ ਕਰਨ ਦੇਵਾਂਗੇ ਤਾਂ ਪੁਲਿਸ।
ਪਿਛਲੇ ਦਿਨੀ ਪੰਜਾਬ ਪੁਲਿਸ ਦੁਆਰਾ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਏ ਮੁੱਖ ਮੰਤਰੀ ਧਰਮਪ੍ਰੀਤ ਦੀ ਪੱਗ ਉਤਾਰਨ ਵਾਲੇ ਪੁਲਿਸ ਕਰਮੀਆਂ ਤੇ ਉੱਚ ਅਧਿਕਾਰੀਆਂ ਨੇ ਮੁਅੱਤਲ ਕਰ ਦਿੱਤਾ ਸੀ, ਪਰ ਵੱਖ-ਵੱਖ ਜਥੇਬੰਦੀਆਂ ਦੀ ਕਾਰਵਾਈ ਤੋਂ ਬਾਅਦ ਦੋਵੇਂ ਪੁਲਿਸ ਮੁਲਾਜ਼ਮ ਆਹਮੋ ਸਾਹਮਣੇ ਆ ਗਏ ਨੇ ਤੇ ਉਹਨਾਂ ਨੇ ਮੀਡੀਆ ਸਾਹਮਣੇ ਆ ਕੇ ਮੁੱਖ ਮੰਤਰੀ ਤੇ ਉਹਨਾਂ ਦੇ ਪਰਿਵਾਰ ਤੋਂ ਮਾਫੀ ਮੰਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੌਰਾਨੇ ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ, ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਵੀ ਅੱਗੇ ਤੋਂ ਗਾਂਹ ਤੋਂ ਸਾਡੇ ਕੋਲ ਕੋਈ ਗਲਤੀ ਨਾ ਹੋਵੇ। ਜਾਣੇ ਅਣਜਾਣੇ ਵਿੱਚ ਗਲਤੀ ਹੋਈ ਆ, ਸਾਧ ਸੰਗਤ ਬਖਸ਼ਣ ਯੋਗ ਆ। ਇਸ ਲਈ ਅਸੀਂ ਅੱਗੇ ਤੋਂ ਇਹੋ ਜਿਹੀ ਨਾ ਹੀ ਕੋਈ ਮਤਲਬ ਕਰਾਂਗੇ ਗਲਤੀ। ਸਾਧ ਸੰਗਤ ਬਖਸ਼ਣ ਯੋਗ ਆ ਸਾਨੂੰ।
ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਲ ਉਹ ਤੈਨੂੰ ਜਾਣੇ ਜੋਗਰੀ ਵਰਗੀ ਅਸੀਂ ਕਿਤੇ ਵੈਰ ਵਿਰੋਧ ਵਾਲੇ ਹਾਂ।
ਪਿਛਲੇ ਦਿਨੀ ਦੀਨੇਵਾਲ ਤੋਂ ਕੰਪਲੇਂਟ ਸਾਨੂੰ ਆਈਆਂ ਜੀ। ਕੰਪਲੇਂਟ ਦੇ ਸਬੰਧ ਵਿੱਚ ਅਸੀਂ ਪਿੰਡ ਦੀਨੇਵਾਲ ਪੁੱਜੇ, ਜਿੱਥੇ ਧਰਮਪ੍ਰੀਤ ਸਿੰਘ ਸਾਨੂੰ ਉੱਥੇ ਮੌਜੂਦਾ ਮਿਲੇ ਆ, ਜਿਨ੍ਹਾਂ ਦੇ ਵਰਖਲਾਫ ਦਰਖਾਸਤ ਪਿੰਡ ਵਾਲਿਆਂ ਨੇ ਪਾਈ ਸੀ। ਅਸੀਂ ਮੌਕਾ ਪਰ ਧਰਮਪ੍ਰੀਤ ਸਿੰਘ ਨੂੰ ਸਮਝਾਇਆ ਵੀ, ਪਰ ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਜੋ ਵੀ ਵਤੀਰਾ ਕੀਤਾ ਜਾਂ ਅਸੀਂ ਉਹਦੇ ਨਾਲ ਵਤੀਰਾ ਕੀਤਾ, ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ। ਚਲੋ ਸਾਡਾ ਛੋਟਾ ਵੀਰ ਆ, ਕਿ ਪਿੰਡ ਵਾਲਿਆਂ ਨੇ ਇਹੋ ਕਿਹਾ ਵਾ ਵੀ ਇਹਦੀ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਥੋੜ੍ਹਾ ਜਿਹਾ ਪਰੇਸ਼ਾਨੀ ਆ, ਨੁਕਸ ਆ, ਇਹਦੀ ਦਵਾਈ ਚੱਲ ਰਹੀ ਆ। ਬਾਕੀ ਚਲੋ ਫੇਰ ਵੀ ਅਸੀਂ ਖਿਮਾ ਦੇ ਇਜਾਜ਼ਤ ਆ ਵੀ ਸਾਡੇ ਕੋਲ ਜੇ ਕੋਈ ਹੋਈ ਆ ਤੇ ਸਾਨੂੰ ਭੁੱਲ ਚੁੱਕ ਮਾਫ ਕਰਿਓ। ਇਸ ਦੇ ਸਬੰਧ ਵਿੱਚ ਜਥੇਬੰਦੀਆਂ ਦੇ ਵਿੱਚ ਰੋਸ ਬਹੁਤ ਸੀਗਾ। ਚਲੋ ਰੋਸ ਹੋਣਾ ਵੀ ਜਾਇਜ਼ ਆ, ਬਾਕੀ ਅੱਗੇ ਤੋਂ ਅਜਿਹਾ ਨਹੀਂ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਸ਼ਾ ਨਿਰਦੇਸ਼ ਤੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਸਾਡੇ ਛੋਟੇ ਵੀਰ ਮੁੱਖ ਮੰਤਰੀ ਸਾਹਿਬ ਦਾ ਜੋ ਕੇਸਾਂ ਦੀ ਬੇਅਦਬੀ ਕੀਤੀ ਮੁਲਾਜ਼ਮਾਂ ਨੇ, ਸੰਗਤ ਦੇ ਵਿੱਚ ਗੁਰੂ ਘਰ ਮਾਫੀ ਮੰਗ ਕੇ ਤੇ ਗਾਂਹ ਤੋਂ ਇਹੋ ਜਿਹੀ ਘਟਨਾ ਨਹੀਂ ਹੋਵੇਗੀ, ਇਹਦੇ ਵਾਸਤੇ ਮਾਫੀ ਮੰਗੀ ਆ। ਤੇ ਸਾਡਾ ਮੁੱਖ ਮੰਤਰੀ ਵੀਰ ਤੇ ਉਹਦੇ ਫਾਦਰ ਸਾਹਿਬ ਵੀ ਇਸ ਗੱਲ ਨਾਲ ਸੈਟੀਸਫਾਈ ਨੇ ਵੀ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਤੇ ਨਾ ਹੀ ਅਸੀਂ ਕਿਸੇ ਦਾ ਨੁਕਸਾਨ ਚਾਹੁੰਦੇ ਆ। ਬਾਕੀ ਜਿਹੜੇ ਮੀਡੀਆ ਵਾਲੇ ਨੇ ਜਾਂ ਜਿਹੜੇ ਖਾਊ ਲੀਡਰ ਤੁਰੇ ਫਿਰਦੇ ਨੇ ਵੀ ਉਹਨਾਂ ਦੇ ਕਿਸੇ ਲੜਾਈ ਦੇ ਸਿਰ ਤੇ, ਉਹ ਸ਼ਾਂਤੀ ਨਾਲ ਘਰ ਬਹਿ ਜਾਣ, ਨਾ ਕਿਸੇ ਨੂੰ ਭੜਕਾਉਣ ਤੇ ਨਾ ਕਿਸੇ ਦਾ ਲੜਾਈ ਝਗੜਾ ਵਧਾਉਣ। ਇਸ ਕਰਕੇ ਦਾਸ ਦੀਆਂ ਬੇਨਤੀਆਂ ਚਰਨਾਂ 'ਚ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ, ਉਹਨਾਂ ਵੱਲੋਂ ਜੋ ਵੀ ਫੈਸਲਾ ਇੱਥੇ ਲਿਖਿਆ ਗਿਆ ਵਾ ਪੰਚਾਇਤ ਪਿੰਡ ਦੀਨੇਵਾਲ ਤੋਂ, ਜੋ ਧਰਮਪ੍ਰੀਤ ਸਿੰਘ ਦੇ ਨਾਲ ਧੱਕਾ ਹੋਇਆ ਸੀ, ਉਹ ਅੱਜ ਫੈਸਲਾ ਜੋ ਵੀ ਲਿਖਿਆ ਗਿਆ ਵਾ, ਪੁਲਿਸ ਮੁਲਾਜ਼ਮਾਂ ਨੇ ਗੋਇੰਦਵਾਲ ਦੀ ਨਗਰੀ ਦੇ ਵਿੱਚ ਆਣ ਕੇ ਤੇ ਆਪਣੇ ਧਰਮਪ੍ਰੀਤ ਕੋਲੋਂ, ਪਿੰਡ ਦੀ ਪੰਚਾਇਤ ਕੋਲੋਂ, ਬਾਬਾ ਸੋਢੀ ਸਿੰਘ ਮੇਜਰ ਜੀ ਕੋਲੋਂ ਮਾਫੀ ਮੰਗ ਲਈ ਆ। ਉਹ ਫੈਸਲਾ ਜੋ ਵੀ ਹੋ ਚੁੱਕਾ ਵਾ, ਉਹ ਫੈਸਲਾ ਇੱਥੇ ਹੀ ਜਿਹੜਾ ਵਾ ਮੁੱਕ ਚੁੱਕਾ ਵਾ।
ਹਾਂ, ਸਮਾਪਤ ਹੋ ਗਿਆ।
ਹੁਣ ਗਾਂਹ ਤੋਂ ਵੀਡੀਓ ਜਿਹੜੀਆਂ ਵਾ ਉਹ ਨਾ ਪਾਈਆਂ ਜਾਣ। ਮੁੱਖ ਮੰਤਰੀ ਸਾਹਿਬ ਦਾ ਵੀ ਫੈਸਲਾ ਉਹਨਾਂ ਨਾਲ ਹੋ ਚੁੱਕਾ, ਮਾਫੀ ਮੰਗੀ ਗਈ ਪੁਲਿਸ ਵਾਲਿਆਂ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।